ਸ਼ਹਿਰ ਨਿਵਾਸੀਆਂ ਨੂੰ ਜੋ ਕੂੜੇ ਦੀ ਦਿੱਕਤ ਸੀ, ਬਹੁਤ ਦੇਰ ਤੋਂ ਚੱਲਦੀ ਆ ਰਹੀ ਆ। ਕੌਂਸਲਰ ਸਾਹਿਬ ਵੀ ਖੜੇ ਸੀ ਇਹਨਾਂ ਦੇ ਵਾਰਡ ਵਿੱਚ, ਆਪਣਾ ਝਾਂਸੀ ਚੌਂਕ ਵਿੱਚ, ਉਹ ਵੀ ਇੰਨਾ ਕਹਿ ਕਹਿ ਕੇ ਮੀਟਿੰਗਾਂ ਵਿੱਚ, ਪਰ ਪ੍ਰਧਾਨ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹ ਇਕੱਲੇ ਈਓ ਸਾਹਿਬ ਦੋਸ਼ੀ ਨਹੀਂ, ਦੋਸ਼ੀ ਪ੍ਰਧਾਨ ਜੀ ਵੀ ਨੇ। ਪ੍ਰਧਾਨ ਜੀ ਨੇ ਕੰਮ ਕਰਾਉਣਾ ਹੁੰਦਾ। ਤੇਈ ਕੌਂਸਲਰਾਂ, ਬਾਈ ਕੌਂਸਲਰਾਂ ਨੇ ਉਹਨਾਂ ਨੂੰ ਅ, ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਸੀ।
ਤੇਈ ਕੌਂਸਲਰਾਂ ਦੇ ਗਰੁੱਪ ਬਾਜੀ ਬਣੀ ਹੋਈ ਹੈ ਜੀ।
ਗਰੁੱਪਬਾਜੀ ਤਾਂ ਦੇਖੋ ਬਣਨੀ ਜੇ ਪ੍ਰਧਾਨ ਨੇ ਕੰਮ ਨਹੀਂ ਕਰਨਾ। ਜੇ ਪ੍ਰਧਾਨ ਕੰਮ ਕਰੂਗਾ ਤੇ ਗਰੁੱਪਬਾਜੀ ਕਿਵੇਂ ਬਣੂਗੀ? ਜਦੋਂ ਸਾਰਿਆਂ ਦੇ ਕੰਮ ਨਹੀਂ ਹੋਣਗੇ ਫੇਰ ਹੀ ਗਰੁੱਪਬਾਜੀ ਬਣਦੀ ਹੈ ਨਾ। ਜਦੋਂ ਕੰਮ ਹੋਣਗੇ ਫਿਰ ਗਰੁੱਪਬਾਜੀ ਕਿਵੇਂ ਬਣ ਜੂਗੀ?
ਤੁਹਾਡੇ ਗਰੁੱਪ ਦੇ ਕਿੰਨੇ ਬੰਦੇ ਆ ਜੀ?
ਇੱਕੀ ਦੇ ਕੰਮਾਂ ਟੈਂਡਰ ਦਾ ਸਾਈਨ ਨਹੀਂ ਕੀਤੀ।
ਤੁਹਾਡੇ ਗਰੁੱਪ ਦੇ ਕਿੰਨੇ ਬੰਦੇ ਆ ਜੀ?
ਸਾਡੇ ਗਰੁੱਪ 'ਚ ਹੈਗੇ ਦਸ ਗਿਆਰਾਂ ਹੁੰਦੇ।
ਦਸ ਗਿਆਰਾਂ। ਇਹ ਸਾਰੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦੇ ਆ ਜੀ?
ਨਹੀਂ ਜੀ ਨਹੀਂ।
ਹਾਂਜੀ।
ਪੰਜ ਚਾਰ ਬੰਦੇ ਐਮਸੀ ਸਾਡੇ ਆਮ ਆਦਮੀ 'ਚ ਆ, ਬਾਕੀ ਮੈਂ ਬੀਜੇਪੀ 'ਚ ਆ, ਕੁਝ ਕਾਂਗਰਸ 'ਚ ਆ ਸਾਡੇ ਐਮਸੀ। ਕੋਈ
ਆਮ ਆਦਮੀ ਪਾਰਟੀ ਦੇ ਕੌਂਸਲਰ ਵੀ ਇਸ ਧਰਨੇ 'ਚ ਸ਼ਾਮਲ?
ਬਿਲਕੁਲ ਸ਼ਾਮਲ ਜੀ। ਸ਼ਹਿਰ ਦੇ ਵਾਸੀ ਲਈ, ਸ਼ਹਿਰ ਦੀ ਸਮੱਸਿਆ ਲਈ ਹੱਲ ਆ। ਸ਼ਹਿਰ ਦੀ ਸਮੱਸਿਆ ਦਾ ਜਿਹੜਾ ਹੱਲ ਆ, ਉਹ ਇੱਕ ਰਾਜਨੀਤਿਕ ਪੱਧਰ ਤੋਂ ਉੱਠ ਕੇ ਹੀ ਸਾਰਿਆਂ ਨੇ ਇਕੱਠ ਕੀਤਾ ਸੀ।
ਪਰ ਲੋਕ ਇਹ ਵੀ ਕਹਿ ਰਹੇ ਆ ਜੀ ਕਿ ਸਾਰੀ ਇੱਥੇ ਅੱਜ ਰਾਜਨੀਤੀ ਹੋਈ ਹੈ ਜੀ।
ਦੱਸੋ, ਤੁਸੀਂ ਇਹ ਸ਼ੁਰੂ ਤੋਂ ਕਵਰੇਜ ਕੀਤੀ ਹੈ, ਕੋਈ ਰਾਜਨੀਤੀ
ਆਪਸ ਦੇ ਵਿੱਚ ਕੋਈ ਵੀ ਗਰੁੱਪਬਾਜੀ ਤੋਂ ਉੱਠ ਕੇ ਗੱਲ ਨਹੀਂ ਕਰਦਾ ਜੀ ਸ਼ਹਿਰ ਦੇ ਹੱਕ ਲਈ ਜੀ।
ਨਹੀਂ, ਸ਼-
ਪ੍ਰਧਾਨ ਕਹਿੰਦਾ ਮੈਂ ਕੰਮ ਕਰਨ ਨੂੰ ਤਿਆਰ ਹਾਂ ਜੀ, ਉਹ ਕਹਿੰਦਾ ਮੈਂ ਕੰਮ ਕਰਨ ਨੂੰ ਤਿਆਰ ਹਾਂ, ਕੌਂਸਲਰ ਕਹਿੰਦੇ ਅਸੀਂ ਕੰਮ ਕਰਾਉਣ ਨੂੰ ਤਿਆਰ ਹਾਂ, ਫਿਰ ਕਿਉਂ ਨਹੀਂ ਹੁੰਦੇ ਕੰਮ ਜੀ?
ਤੇ ਪ੍ਰਧਾਨ ਜੀ ਸਾਢੇ ਚਾਰ ਸਾਲ ਬੀਤ ਗਏ ਆ, ਕੋਈ ਦਿਖਾਵੇ ਵੀ ਇੱਕ ਕੰਮ ਆਇਆ ਕੀਤਾ, ਕੋਈ ਇੱਕ ਕੰਮ ਹੀ ਦਿਖਾ ਦੇਵੇ।
ਉਹ ਕਹਿੰਦਾ ਪਹਿਲਾਂ ਤਾਂ ਮੈਨੂੰ ਪ੍ਰਧਾਨ ਦੀ ਸੀਟ ਤੋਂ ਲਾਹੁਣ ਦਾ ਹੀ ਰੌਲਾ ਪਿਆ ਰਿਹਾ।
ਇਹ ਤਾਂ ਚਲੋ ਵਿਰੋਧੀ ਪਾਰਟੀਆਂ ਵਾ, ਚਲੋ ਇਹ ਇੱਕ ਚੱਲਦਾ ਇੱਕ ਅਲੱਗ ਸਵਾਲ ਆ, ਪਰ ਜੇ ਪ੍ਰਧਾਨ ਕੰਮ ਕਰੂਗਾ, ਪ੍ਰਧਾਨ ਨੂੰ ਕੌਣ ਲਾਹੂਗਾ?
ਵਿਰੋਧੀ ਪਾਰਟੀ ਕਰਕੇ
ਜਦੋਂ ਪ੍ਰਧਾਨ ਦੇ ਵਿੱਚ ਇੱਕੋ ਹੀ ਆ ਨਾ ਕੰਮ ਕਰਨ ਦੀ।
ਅੱਜ ਧਰਨੇ ਨਾਲ ਕੋਈ ਮਸਲਾ ਹੱਲ ਹੋਇਆ?
ਮਸਲਾ ਹਲੇ ਕੋਈ ਹੱਲ ਨਹੀਂ ਹੋਇਆ ਜੀ। ਈਓ ਸਾਹਿਬ ਨੇ ਵਿਸ਼ਵਾਸ ਦਵਾਇਆ ਵਾ, ਜੇ ਉਹ ਇਸ ਗੱਲ ਤੇ ਨਹੀਂ ਆ ਕੂੜੇ ਦਾ ਹੱਲ ਕਰਨਗੇ ਤੇ ਅੱਗੇ ਤੋਂ ਅਸੀਂ ਆਪਣੀ ਜੋ ਵੀ ਸ- ਸੰਸਥਾ ਸਾਡੇ ਕੌਂਸਲਰ ਸਾਹਿਬਾਨ ਆ, ਅਸੀਂ ਉਹਦੇ ਪਰ ਡਿਸੀਜਨ ਲੈ ਕੇ ਜੋ ਅਗਲਾ ਪ੍ਰੋਗਰਾਮ ਦੇਵਾਂਗੇ।
ਈਓ ਦੇ ਖਿਲਾਫ ਹੈ ਜਾਂ ਆਪਸੀ ਗਰੁੱਪਬਾਜੀ ਹੈ?
ਬਿਲਕੁਲ ਨਹੀਂ ਜੀ, ਅਸੀਂ ਧਰਨੇ 'ਚ ਭਾਈ ਸਾਹਿਬ ਵੀ ਉੱਥੇ ਸੀ। ਮੈਨੂੰ ਸਾਡੇ ਜਿਹੜੇ ਇੱਥੇ ਬੋਲ ਰਹੇ ਸੀ, ਉਹਨਾਂ ਨੇ ਮੈਨੂੰ ਕਿਹਾ ਤੁਸੀਂ ਬੋਲੋਗੇ? ਮੈਂ ਕਹਿੰਦਾ ਨਹੀਂ, ਰਾਜੂਰਾ ਬੋਲੂਗਾ, ਵੀ ਉਹਨਾਂ ਨੇ ਤਿਆਰੀ ਕੀਤੀ ਸਾਰੀ, ਉਹ ਲੋਕਾਂ ਨੂੰ ਕਰਨਗੇ ਵੀ ਆਹ ਆਹ ਗੱਲ ਹੋਈ ਆ। ਕਹਿੰਦੇ ਠੀਕ ਆ। ਚਲੋ ਜਦੋਂ ਭਾਈ ਸਾਹਿਬ ਬੋਲਣ ਲੱਗੇ, ਤੁਹਾਨੂੰ ਸਭ ਨੂੰ ਪਤਾ, ਫਿਰ ਇਹ ਤਾਂ ਜੀ ਇੱਕ ਡਰਾਮੇਬਾਜ਼ੀ ਕੀਤੀ ਜਦ ਅਸੀਂ ਤਾਂ ਮੈਂ ਵੀ ਇੱਥੇ ਸੀਗਾ, ਮੈਂ ਵੀ ਇਸ ਧਰਨੇ ਦੇ ਵਿੱਚ ਨਾਲ ਸ਼ਾਮਲ ਸੀ, ਅਸੀਂ ਮੈਂ ਵੀ ਕੂੜਾ ਚੁਕਾਉਣ ਚ ਨਾਲ ਆ, ਫਿਰ ਕਿਉਂ ਨਹੀਂ ਬੋਲੂੰਗਾ ਜੀ? ਕਿਉਂ ਨਹੀਂ ਰਾਜੂ ਜੀ ਬੋਲਣਗੇ?
ਜਿਹੜਾ ਉਹ ਠੀਕਰਾ ਪ੍ਰਧਾਨ ਦੇ ਸਿਰ ਭੰਨਦੇ ਜੀ ਉਹ।
ਸੁਣੋ ਹਾਂ, ਦੱਸੋ ਨਹੀਂ ਕੀ ਕਹਿ ਰਿਹਾ ਕਿ ਕਿਵੇਂ ਕੀ ਠੀਕ ਰਿਹਾ ਪ੍ਰਧਾਨ ਦੇ ਸਿਰ 'ਚ?
ਵੀ ਪ੍ਰਧਾਨ ਕੂੜੇ ਦਾ ਕੰਮ ਨਹੀਂ ਹੋਣ ਦਿੰਦਾ ਜੀ, ਕੂੜੇ ਦੇ ਕੰਮ 'ਚ ਸਮੱਸਿਆ ਬਣਦਾ ਜੀ।
ਕੀ ਰੋਕ ਰਿਹਾ? ਕੀ ਰੋਕ ਰਿਹਾ ਜੀ?
ਮਤਲਬ ਉਹ ਵਿੱਚ ਕਹਿੰਦੇ ਅੜਿੱਕਾ ਬਣਦੇ ਆ ਜੀ, ਵੀ ਕੰਮ ਨਹੀਂ ਹੋਣ ਦਿੰਦੇ ਜੀ।
ਕੀ ਦੱਸੋ ਕੀ ਮਤਲਬ? ਕੋਈ ਦੱਸੋ, ਤੁਸੀਂ ਪੱਤਰਕਾਰ ਹੋ ਯਾਰ, ਤੁਸੀਂ ਪੁੱਛੋ ਵੀ ਕੀ ਡਿੱਕਾ ਬੰਨਦੇ ਹੋ।
ਆਹੀ ਚੀਜ਼ਾਂ ਤਾਂ ਤੁਹਾਨੂੰ ਉੱਥੇ ਦੱਸਣੀਆਂ ਸੀ। ਤੇ ਜਦੋਂ ਵੀ ਇਦਾਂ ਦੇ ਕੰਮ ਹੋਣੇ ਹੁੰਦੇ ਆ ਜੀ, ਕਿ ਮਤਲਬ ਉਹ ਵਿੱਚ ਆ ਕੇ ਅੜਿੱਕਾ ਲਾਉਂਦੇ ਆ, ਕੰਮ ਸਿਰੇ ਨਹੀਂ ਲੱਗਦਾ ਜੀ।
ਨਹੀਂ ਨਹੀਂ, ਦੱਸੋ ਇੱਕ ਮਿੰਟ,
ਪ੍ਰਧਾਨ ਨੇ ਵੀਹ ਚਿੱਠੀਆਂ
ਕਹਿਣ ਦਾ ਮਤਲਬ ਇਹ ਸਾਰੀ ਰਾਜਨੀਤੀ ਹੈ ਜੀ।
ਤੁਸੀਂ ਨਹੀਂ ਜੀ ਨਹੀਂ, ਤੁਸੀਂ ਮੈਨੂੰ ਦੱਸੋ ਵੀ ਇਹ ਈਓ ਕਹੇ ਵੀ ਪ੍ਰਧਾਨ ਇਸ ਗੱਲੋਂ ਡਿੱਕਾ ਬੰਦ ਆ। ਮੈਂ ਤੁਹਾਡੇ ਸਾਰੇ ਪ੍ਰੈਸ ਸਾਹਮਣੇ ਕਹਿੰਦਾ, ਮੈਂ ਬਲੈਂਕ ਚੈੱਕ ਸਾਈਨ ਕਰ ਦਿੰਦਾ, ਬਲੈਂਕ ਸਾਈਨ ਕਰ ਲੈਂਦਾ ਜਿਹੜੇ ਗੱਲੋਂ ਇਹਨਾਂ ਨੂੰ ਲੱਗਦਾ, ਪਰ ਕਾਨੂੰਨ ਪੱਖੋਂ ਸਹੀ ਹੋਣ।
ਇਹਨਾਂ ਬੰਦਿਆਂ ਨੂੰ ਇਹ ਪੁੱਛ ਲਾ ਜੀ, ਰੋਕੋ ਇਹਨਾਂ ਨੂੰ, ਮੈਂ ਦਵਾਂ ਜਵਾਬ।
ਮੈਂ ਬਲੈਂਕ ਸਾਈਨ ਕਰ ਦਿੰਦਾ, ਇਹ ਹੱਲ ਦਾ ਕਰ। ਮੈਂ ਹੱਲ ਕੀਤਾ ਜੀ ਇੱਥੇ ਆ ਜਿੱਥੇ ਸਭ ਤੋਂ ਵੱਧ ਰੌਲਾ ਪੈ ਰਿਹਾ ਕੂੜੇ ਦਾ, ਆਹ ਝਾਂਸੀ ਚੌਂਕ 'ਚ ਹਨਾ।
ਨਗਰ ਕੌਂਸਲ ਦੇ ਸਾਹਮਣੇ ਜੀ। ਹਾਂ,
ਮੈਂ ਜੀ ਪ੍ਰਧਾਨ ਸੀ, ਮੈਂ ਇੱਥੇ ਬਿਲਕੁਲ ਕੂੜਾ ਚੁਕਵਾਤਾ, ਬਿਲਕੁਲ ਸਫਾਈ ਕਰਤੀ। ਇੱਥੇ ਡਿੰਪਲ ਜੀ ਆ, ਰੌਕੀ ਜੀ ਆ, ਉਹਨਾਂ ਨੂੰ ਪੁੱਛਿਆ ਜਾ ਸਕਦਾ। ਕੂੜਾ ਸਿੱਟਣਾ ਬੰਦ ਕਰਤਾ। ਮੈਨੂੰ ਇਹਨਾਂ ਨੇ ਝੂਠੀ ਸ਼ਿਕਾਇਤ ਕਰਕੇ ਡਿਸਮਿਸ ਕੀਤਾ। ਮੇਰੇ ਡਿਸਮਿਸਲ ਤੋਂ ਬਾਅਦ ਅੱਠਵੇਂ ਦਸਵੇਂ ਦਿਨ ਇੱਥੇ ਕੂੜਾ ਫੇਰ ਸਿੱਟਣਾ ਸ਼ੁਰੂ ਹੋ ਗਿਆ, ਕਿਸੇ ਨੇ ਰੌਲਾ ਨਹੀਂ ਪਾਇਆ। ਹੁਣ ਮੈਂ ਦੁਬਾਰਾ ਪ੍ਰਧਾਨ ਬਣ ਗਿਆ। ਹੁਣ ਕਿਵੇਂ ਮੈਂ ਦੱਸੋ ਜੀ, ਇੱਕਦਮ ਮੈਂ ਪਹਿਲਾਂ ਇੰਨਾ ਰੌਲਾ ਪਾ ਕੇ ਜ਼ੋਰ ਲਾ ਕੇ ਉਹ ਚੁਕਾਇਆ ਸੀ, ਫੇਰ ਮੈਂ ਹੁਣ ਦੁਬਾਰਾ ਫੇਰ ਜ਼ੋਰ ਲਾ ਰਿਹਾ, ਹੁਣ ਟਾਈਮ ਤਾਂ ਲੱਗੂਗਾ ਚੀਜ਼ ਨੂੰ।
ਲੈ ਦੇ ਕੇ ਫਿਰ ਪ੍ਰਧਾਨਗੀ ਦੀ ਸੀਟ ਦਾ ਰੌਲਾ ਹੀ ਵਿੱਚ ਇਹ।
ਅਬ ਤੁਹਾਡੇ ਸਾਹਮਣੇ ਆ ਜੀ, ਹੋਰ ਕੀ ਆ?
ਲੈ ਯਾਰ, ਲੈ ਤੁਸੀਂ ਸਮਝਦੇ ਹੋ, ਚਾਰ ਸਾਲ ਹੋ ਗਏ ਇਹਨਾਂ ਨੂੰ।
ਆਹ ਡਰਾਮਾ ਕੀ ਹੈ ਜੀ ਬਾਹਰ?
ਪ੍ਰਧਾਨ ਜੀ, ਜੇਕਰ ਜੇਕਰ
ਇੱਕ
ਕਿ ਜੀ ਇਹਨਾਂ ਨੂੰ ਪੁੱਛੋ।
ਨਹੀਂ, ਉਹੀ ਚੀਜ਼ ਤਾਂ ਹੈਗੀ ਆ ਜੇ ਮਾਣੂਕੇ ਵਾਲੇ
ਉਹ ਕੱਲ
ਮੈਂ ਕਿਹਾ ਜੀ ਇਹਨਾਂ ਨੂੰ
ਆਪਦਾ ਧੜਾ ਸਾਹਮਣੇ ਰਾਣਾ ਜੀ ਆਪਣੇ
ਉਹ
ਮੈਂ ਬੱਬਰ ਜੀ ਨੇ ਬੱਬਰ ਜੀ ਨੇ ਕੀਤੀ ਆ ਵੀ ਈਓ ਸਾਹਿਬ ਕਹਿੰਦੇ ਵੀ ਪ੍ਰਧਾਨ ਅੜਿੱਕਾ ਲਾਉਂਦਾ।
ਜਿਹੜਾ ਮਾਣੂ
ਈਓ ਨਹੀਂ ਜੀ, ਕੌਂਸਲਰ ਕਹਿੰਦੇ ਸਾਰੇ ਦੂਜੇ।
ਮੈਂ ਕਿਹਾ ਜੀ ਕੌਂਸਲ ਸਾਹਿਬ ਨੂੰ ਅੜਿੱਕਾ ਕੋਈ ਤਰੀਕਾ ਦੱਸੋ ਵੀ ਕੀ ਅੜਿੱਕਾ ਲਾਇਆ।
ਉਹ ਉਹ ਜੇ ਮਾਂ ਦੇ ਹੈਗੇ ਆ ਨਾ ਪੁੱਤ, ਇੱਥੇ ਆ ਕੇ ਸਾਡੇ ਨਾਲ।
ਪ੍ਰਧਾਨ ਜੀ, ਆਪਣੇ ਕਿਹੜੇ
ਕਿਹੜੇ ਹੋ ਰਹੀ ਹੈ ਕਿ ਕੰਮ ਹੋ ਰਹੇ ਲੋਕਾਂ ਦੇ ਹੱਕ ਲਈ।
ਕਿ ਅੱਜ ਧਰਨਾ ਲੱਗਿਆ, ਸ਼ਾਇਦ ਇਹ ਤੁਹਾਡੀ ਪਿਛਲੇ ਹਫਤੇ ਦੀ ਕਵਰੇਜ ਤੋਂ ਬਾਅਦ, ਮੀਡੀਆ ਦੀ ਰਿਪੋਰਟਸ ਤੋਂ ਬਾਅਦ ਇਹ ਐਮਸੀ ਸਾਰੇ ਜਾਣੇ, ਸਾਰੀ ਕਮੇਟੀ, ਚਾਹੇ ਐਮਸੀ ਆ ਚਾਹੇ ਈਓ ਆ, ਇਹ ਥੋੜੇ ਜਿਹੇ ਜਾਗੇ ਆ। ਠੀਕ ਹੈ, ਮੈਂ ਪਹਿਲਾਂ ਤਾਂ ਝਾਂਸੀ ਰਾਣੀ ਚੌਕ ਮਾਰਕੀਟ ਬੰਨਿਓ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਸਾਰੇ ਐਮਸੀ ਦਾ ਧੰਨਵਾਦ ਵੀ ਕਰਦਾ, ਪਰ ਇਹ ਸਾਰੀ ਰਾਜਨੀਤੀ ਦਿਖ ਰਹੀ ਆ, ਕੰਮ ਕਰਨ ਦਾ ਫੇਰ ਵੀ ਕੋਈ ਜੋਸ਼ ਨਹੀਂ ਦਿਖਿਆ ਹਜੇ ਵੀ। ਵੀ ਸਾਢੇ ਚਾਰ ਸਾਲ ਨਿਕਲ ਗਏ, ਹਜੇ ਤੱਕ ਇਹ ਡੰਪ ਦੀ ਸਮੱਸਿਆ ਦਾ ਕੁਛ ਨਹੀਂ ਕੀਤਾ। ਹੁਣ ਛੇ ਮਹੀਨੇ ਵੋਟਾਂ ਆਉਂਦੀਆਂ ਦੇਖ ਕੇ ਇਹ ਸਾਰੇ ਜਾਣੇ ਇਕੱਠੇ ਹੋ ਕੇ ਬਹਿ ਗਏ ਆ ਕਿ ਫੇਰ ਪਬਲਿਕ ਨੂੰ ਅਸੀਂ ਬੇਵਕੂਫ ਬਣਾ ਸਕੀਏ, ਆਪਣੀ ਗੱਲਾਂ 'ਚ ਲਿਆ ਸਕੀਏ। ਪਰ ਪਬਲਿਕ ਮੇਰੇ ਖਿਆਲ 'ਚ ਹੁਣ ਜਾਗ ਚੁੱਕੀ ਆ। ਉਹ ਜਦੋਂ ਇਹ ਆਉਣਗੇ ਤਾਂ ਪਬਲਿਕ ਉਹਨਾਂ ਨੂੰ ਪੁੱਛੂਗੀ ਕਿ ਪਿਛਲੇ ਸਾਢੇ ਚਾਰ ਸਾਲਾਂ 'ਚ ਤੁਸੀਂ ਕੀ ਕੰਮ ਕੀਤਾ। ਪਬਲਿਕ ਇਹਨਾਂ ਤੋਂ ਇਹ ਗੱਲ ਜ਼ਰੂਰ ਪੁੱਛੂਗੀ ਕਿ ਤੁਸੀਂ ਹੁਣ ਵੋਟ ਮੰਗਣ ਆਏ ਹੋ, ਜਦੋਂ ਅਸੀਂ ਤੁਹਾਨੂੰ ਇਹ ਕਹਿੰਦੇ ਸੀ ਇਹ ਡੰਪ ਬੰਦ ਕਰਾਏ ਜਾਣ, ਖਾਸ ਕਰਕੇ ਆ ਝਾਂਸੀ ਰਾਣੀ ਚੌਂਕ ਦਾ ਜਿਹੜਾ ਵਾਟਰ ਟੈਂਕ ਦੇ ਕੋਲੇ ਖੜਾ, ਜਿਹੜਾ ਪਾਣੀ ਨੂੰ ਪ੍ਰਦੂਸ਼ਿਤ ਕਰ ਰਿਹਾ, ਉਹਦੇ ਉੱਤੇ ਵੀ ਹਜੇ ਤੱਕ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿੱਤਾ ਕੋਈ ਐਮਸੀ ਨੇ। ਨਹੀਂ ਅਸੀਂ ਕਿ ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਇਹ ਐਮਸੀ ਪ੍ਰਧਾਨ ਆ ਜਾਂ ਇਹ ਐਮਸੀ ਆਪੋਜੀਸ਼ਨ ਵਾਲੇ ਆ। ਮੈਂ ਸਾਰੇ ਐਮਸੀਆਂ ਨੂੰ, ਸਾਰੀ ਪਬਲਿਕ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਦੋਂ ਇਹ ਵੋਟ ਮੰਗਣ ਆਉਣ ਤਾਂ ਇਹਨਾਂ ਨੂੰ ਪੁੱਛੋ ਕਿ ਤੁਸੀਂ ਕੀ ਕੰਮ ਕੀਤਾ। ਪਬਲਿਕ ਸੁੱਤੀ ਪਈ ਨਹੀਂ ਹੈਗੀ, ਪਬਲਿਕ ਜਾਗ ਚੁੱਕੀ ਆ ਔਰ ਪਬਲਿਕ ਇਹਨਾਂ ਤੋਂ ਹਰ ਗੱਲ ਦਾ ਜਵਾਬ ਮੰਗੂਗੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਹਜੇ ਵੀ ਟਾਈਮ ਹੈਗਾ ਤੇ ਇਹ ਕੰਮ ਕਰੋ ਤਾਂ ਜੋ ਤੁਸੀਂ ਲੋਕਾਂ ਨੂੰ ਜਾ ਕੇ ਮੂੰਹ ਦਿਖਾ
ਆਹ ਧਰਨੇ ਦਾ ਤੁਹਾਨੂੰ ਪਤਾ ਹੀ ਹੈਗਾ, ਗਰੁੱਪਬਾਜੀ ਹੈਗੀ ਹੈ, ਤਾਂ ਉਹਦਾ ਕਰਕੇ।
ਜ਼ਿਆਦਾ ਸਿਆਸਤ ਇਨਵੋਲਡ ਹੈਗੀ ਹੈ। ਹਾਂ, ਇਹ ਹੈ ਵੀ ਸਮੱਸਿਆ ਹੈਗੀ ਆ ਉਹ ਕੂੜੇ ਵਾਲੀ ਜਿਹੜੀ, ਉਹਦੇ ਲਈ ਤਾਂ ਇਹਨਾਂ ਨੇ ਜਗ੍ਹਾ ਦਾ ਫੈਸਲਾ ਲੈਣਾ ਹੈਗਾ। ਜਿਹੜੀ ਜਗ੍ਹਾ ਨੂੰ ਡਿਸਾਈਡ ਕਰਨਗੇ, ਜੋ ਨਗਰ ਕੌਂਸਲ ਵੱਲੋਂ ਜਗ੍ਹਾ ਹੈਗੀਆਂ ਨੇ, ਉਹਨਾਂ 'ਚੋਂ ਜਿਹੜੀ ਡਿਸਾਈਡ ਕਰਨਗੇ, ਉਹਦਾ ਉਹਦੀ ਵਰਤੋਂ ਆਪਾਂ ਸ਼ੁਰੂ ਕਰਕੇ ਤੇ ਉਹਨੂੰ ਕਰਾ ਸਕਦੇ ਹਾਂ। ਇਹ ਤਾਂ ਇੰਨਾ ਹੀ ਸਿੰਪਲ ਹੈਗਾ, ਮਤਲਬ ਜਗ੍ਹਾ ਡਿਸਾਈਡ ਕਰਨੀ ਹੈ, ਉੱਥੇ ਸਾਰਾ ਜਾਣਾ, ਸਾਰਾ ਹੱਲ ਹੋ ਜਾਣਾ ਹੈਗਾ।
ਮਤਲਬ ਇਹ ਧਰ
ਪਰ ਉਹਦੇ ਉਹਦੇ ਵਿੱਚ ਹੀ ਮਤਲਬ ਜੇ ਜੇ ਉਹ ਨਹੀਂ ਕਰਦੇ ਤਾਂ ਉਹਦਾ ਕਰਕੇ ਫਿਰ ਦਿੱਕਤ ਹੈ।
ਇਹ ਧਰਨਾ ਫਿਰ ਅੱਜ ਮਤਲਬ ਪੂਰੀ ਰਾਜਨੀਤੀ ਸੀਗੀ ਜੀ?
ਇਹ ਤੋਂ ਜ਼ਿਆਦਾ ਉਹੀ ਦੱਸ ਸਕਦੇ ਆ, ਤੁਹਾਨੂੰ ਵੀ ਦਿਸਦਾ, ਮੈਨੂੰ ਤਾਂ ਪਤਾ ਹੀ ਹੈ।
ਮਤਲਬ ਵੀ ਸੀਰੀਅਸ ਨਹੀਂ ਹੈਗਾ ਕੋਈ ਵੀ, ਮਤਲਬ ਹਾਊਸ 'ਚ ਬੈਠ ਕੇ ਗੱਲ ਕਰਕੇ ਹੱਲ ਨਹੀਂ।
ਹਾਂ, ਮਤਲਬ ਤੁਹਾਨੂੰ ਪਤਾ ਹੀ ਹੈਗਾ, ਚਲੋ ਇਹ ਇਹ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਮੈਂ ਕੀ ਕਹਾਂ ਇਹਦੇ 'ਤੇ, ਪਰ ਇਹ ਤੁਹਾਨੂੰ ਦਿਸਦਾ ਹੀ ਪਿਆ ਸਾਰਾ।